ਸੱਤ ਸੌ ਰੁਪਈਆ ਜੇਬ 'ਚ ਚਾਹੀਦਾ ਤੇ ਕੁੜਤੇ ਪਜਾਮੇ ਦਾ ਕੱਪੜਾ ਸਟਾਰਟ ਹੋ ਜੂ।
ਹਾਂਜੀ ਵੀਰੇ। ਹਾਂਜੀ, ਸੱਤ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ। ਇਹਦੇ 'ਚ ਆਹ ਸਾਰੀਆਂ ਕੁਆਲਟੀਆਂ ਲੱਗੀਆਂ ਪਈਆਂ ਵੀਰੇ, ਹਰੇਕ ਬ੍ਰਾਂਡ ਦਾ, ਜਿਵੇਂ ਪਿਓਰ ਲਿਲਨ ਦਾ ਕੁੜਤਾ ਪਜਾਮਾ, ਸੀਆਰਾਮ ਦਾ ਕੁੜਤਾ ਪਜਾਮਾ ਹੋ ਗਿਆ ਗਾ, ਇਹ ਦੋਵਾਂ ਰੀਡਨ ਟੇਲਰ ਦਾ ਮਾਵੇ ਵਾਲਾ ਖੜਮਾ ਖੜਮਾ ਅੱਜ ਕੱਲ੍ਹ ਜਿਹੜਾ ਚੱਲਦਾ ਪੂਰਾ ਖੱਦਰ ਬੇਸ ਖੜਮਾ ਖੜਮਾ ਕੁੜਤਾ ਪਜਾਮਾ।
ਹੂੰ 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 ਵੀ ਜਿਹੜਾ ਖੜਾ ਜਿਹਾ ਰਹਿੰਦਾ।
ਹਾਂਜੀ, ਇਸ ਤੋਂ ਬਾਅਦ ਕੁੜਤੇ ਪਜਾਮੇ ਸਾਰੇ ਲੱਗੇ ਪਏ, ਰੇਮੰਡ ਦਾ, ਗੀਜ਼ਾ ਕਾਟਨ ਦਾ, ਸੀਆਰਾਮ ਦਾ, ਹਰ ਬ੍ਰਾਂਡ ਦਾ ਮਿਲ ਜੂਗਾ।
ਹੂੰ
ਮੌਂਟੀ ਕਾਰਲੋ ਦਾ ਕੁੜਤਾ ਪਜਾਮਾ, ਇਹ ਵੀ ਗੀਜ਼ਾ ਕਾਟਨ ਦੇ ਉੱਤੇ ਸ਼ਾਈਨਿੰਗ ਵਾਲਾ ਫੁੱਲ ਖੜਮਾ ਕੁੜਤਾ ਪਜਾਮਾ।
ਹੂੰ
ਇਹ ਵੀ ਕੋਈ ਮੰਨ ਲਓ ਵਿਆਹ ਸ਼ਾਦੀ ਲਈ ਚੰਗੇ ਪ੍ਰੋਗਰਾਮ ਤੇ ਲਾਉਣਾ, ਜ਼ਿਆਦਾ ਮਹਿੰਗਾ ਨਹੀਂ, ਇਹ ਵੀ ਬਾਰਾਂ ਸੌ ਰੁਪਏ ਦਾ ਕੁੜਤਾ ਪਜਾਮਾ ਹੀ ਆ।
ਹੂੰ ਹੂੰ ਵੀ ਮੈਨੂੰ ਦੇਖਣ ਨੂੰ ਤਾਂ ਸਾਰੇ ਚਿੱਟਾ ਹੀ ਆ, ਬ੍ਰਾਂਡ ਤੁਹਾਨੂੰ ਪਤਾ ਦੇਖਣ ਵਾਲਿਆਂ ਨੂੰ, ਤੇ ਇਹਨਾਂ ਨੂੰ ਜਿਹੜੀ ਚੀਜ਼ ਤੁਹਾਨੂੰ ਭਾਲ ਆ ਜਿਹੜੀ ਚੀਜ਼ ਦੀ ਉਹ ਵੀ ਮਿਲ ਜੂ, ਤੇ ਬਾਕੀ ਹੋਰ ਬ੍ਰਾਂਡ ਤਾਂ ਇੱਥੇ ਬਥੇਰਾ ਪਿਆ ਹੀ ਆ, ਹਨਾ।
ਹਾਂਜੀ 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 ਹਾਂਜੀ।
ਤੇ ਆਹ ਕਲਰ ਆ ਗਏ, ਕਲਰ
ਇਹ ਸਾਰੇ ਰੰਗਦਾਰ ਕੁੜਤੇ ਪਜਾਮੇ ਕਲਰ ਆ ਗਏ, ਬਾਕੀ ਇਹ ਸਾਰਾ ਬਾਈ ਜੀ ਕੁੜਤਾ ਪਜਾਮਾ ਲੱਗਿਆ ਪਿਆ ਮਗਰ
ਆਹ ਜਿੰਨੀ ਡਿਸਪਲੇ ਦੀਂਦੀ ਹੈ ਸਾਰੀ ਕੁੜਤੇ ਪਜਾਮੇ ਦੀ ਆ, ਤੇ ਰੁਪਈਆ ਸੱਤ ਸੌ ਤੋਂ ਸਟਾਰਟ ਹੋ ਜਾਊਗਾ, ਤੇ ਸੱਤ ਸੌ ਰੁਪਈਏ ਵਾਲੇ ਨੂੰ ਵੀ ਸੈਟਿਸਫੈਕਸ਼ਨ ਹੋਊ ਵੀ ਹਾਂ ਬ੍ਰਾਂਡ ਦੀ ਚੀਜ਼ ਆ, ਚੰਗੀ ਚੀਜ਼ ਪਾਈ ਆ।
ਕੁੜਤੇ ਪਜਾਮੇ ਦੀ। ਹਾਂਜੀ ਹਾਂਜੀ ਵੀਰੇ। ਹਾਂਜੀ ਹਾਂ- ਹਾਂਜੀ ਹਾਂਜੀ ਹਾਂਜੀ
ਹੂੰ ਲੈ ਵੀ ਇੱਕ ਵਾਰੀ ਮੈਂ ਫੇਰ ਕਹਿ ਦਾਂ, ਸੱਤ ਸੌ ਰੁਪਈਏ ਤੋਂ ਕੁੜਤਾ ਪਜਾਮਾ, ਹਜ਼ਾਰ ਰੁਪਈਏ ਤੋਂ ਪੈਂਟ ਸ਼ਰਟ ਤੇ ਕੋਟ ਪੈਂਟ ਚੌਵੀ ਸੌ ਰੁਪਈਏ ਤੋਂ, ਚੌਵੀ ਸੌ ਰੁਪਏ ਤੋਂ ਸ਼ੁਰੂ ਆ।
ਪੈਂਟ ਸ਼ਰਟ ਸ਼ੁਰੂ ਆ। ਹਾਂਜੀ, ਚੌਵੀ ਸੌ ਰੁਪਏ ਤੋਂ ਸ਼ੁਰੂ ਆ।
Royal Fabrics ਕੋਟਕਪੂਰੇ, ਤੁਹਾਨੂੰ ਪਹਿਲਾਂ ਹੀ ਇਹਨਾਂ ਦੇ ਰੇਟ ਤੇ ਕੁਆਲਿਟੀ ਤੁਹਾਨੂੰ ਪਤਾ ਹੀ ਆ, ਆ ਕੇ ਵਿਜ਼ਿਟ ਕਰੋਗੇ ਕਲੈਕਸ਼ਨ ਬਹੁਤ ਮਿਲ ਜੂ, ਰੰਗ ਮਿਲ ਜੂ, ਬ੍ਰਾਂਡ ਮਿਲ ਜਾਣਗੇ, ਸਾਰੀ ਚੀਜ਼ ਹੀ ਮਿਲ ਜੂਗੀ।
ਹਾਂਜੀ,
ਵਿਜ਼ਿਟ ਕਰਿਓ ਜੇ ਕੋਈ ਬਾਹਰ ਬੈਠਾ ਭਰਾ।
ਵੀਡੀਓ ਕਾਲ ਤੇ ਨਾਪ ਤੇ ਕੱਪੜਾ WhatsApp ਤੇ ਭੇਜ ਦਿਓ, ਕਿਸੇ ਵੀ ਤਰ੍ਹਾਂ ਦਾ ਚਾਹੀਦਾ, ਕੋਈ ਵੀ ਡਿਜ਼ਾਈਨ ਚਾਹੀਦਾ, ਸ਼ੇਰਵਾਨੀ ਬਣਾਉਣੀ, ਕੁੜਤੇ ਪਜਾਮੇ ਇੱਕ ਨਾਲ ਦੇ ਵੀਹ ਬਣਾਉਣੇ ਆ, ਬਾਸਕਟਾਂ ਇਹ ਸੇਮ ਬਣਾਉਣੀਆਂ, ਸਾਰੇ ਕੱਪੜਾ ਮਿਲ ਜੂਗਾ ਜੀ।
ਹੂੰ ਹਾਂ, ਸਾਰੀ ਚੀਜ਼ ਤੁਹਾਨੂੰ ਮਿਲ ਜੂਗੀ, ਕਿਸੇ ਚੀਜ਼ ਦਾ ਲਾਂਭਾ ਨਹੀਂ, ਤੇ ਆ ਕੇ ਵਿਜ਼ਿਟ ਕਰ ਲਿਓ, ਨੰਬਰ ਚੱਲਦਾ। ਧੰਨਵਾਦ।